ਪੰਜਾਬ ਦੇ ਵਿੱਚ ਹਰ ਰੋਜ਼ ਅਨੇਕਾਂ ਹੀ ਚੋਰੀ ਦੀਆਂ ਘਟਨਾਵਾਂ ਤੁਸੀਂ ਦੇਖਦੇ ਹੋ ਤੇ ਸੁਣਦੇ ਵੀ ਹੋਵੋਗੇ, ਪਰ ਇਹ ਜੋ ਤਸਵੀਰ ਸਾਹਮਣੇ ਆਈ ਹੈ ਉਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿੰਜ ਇਹਨਾਂ ਨੌਜਵਾਨਾਂ ਨੇ ਦੇਰ ਰਾਤ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹ ਤਸਵੀਰ ਸਾਹਮਣੇ ਆਈ ਹੈ ਸੰਗਰੂਰ ਤੋਂ, ਜਿੱਥੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਸਭ ਤੋਂ ਪਹਿਲਾਂ ਇਹ ਦੇਖੋ ਕਿ ਕਿੰਜ ਦੁਕਾਨ ਦੇ ਬਾਹਰ ਇਹ ਨੌਜਵਾਨ ਦੇਖਦੇ ਨੇ ਕਿ ਕੋਈ ਆਲੇ ਦੁਆਲੇ ਤਾਂ ਨਹੀਂ ਹੈ। ਉਸ ਤੋਂ ਬਾਅਦ ਇਹ ਸ਼ਟਰ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਬੜੀ ਕੋਸ਼ਿਸ਼ ਕਰਦੇ ਨੇ, ਇਹਨਾਂ ਕੋਈ ਸ਼ਟਰ ਨਹੀਂ ਟੁੱਟਦਾ ਤੇ ਇੱਕ ਤਰਕੀਬ ਲਾਉਂਦੇ ਨੇ। ਨੌ ਇੱਕ ਦੂਜੇ ਨੌਜਵਾਨ ਦੇ ਵੱਲੋਂ ਤੁਸੀਂ ਦੇਖੋ ਆਪਣੀ T-Shirt ਉਤਾਰ ਕੇ ਸ਼ਟਰ ਨੂੰ ਤੋੜਿਆ ਜਾਂਦਾ ਹੈ ਤੇ ਦੁਕਾਨ ਦੇ ਅੰਦਰ ਰੱਖਿਆ ਸਮਾਨ ਲੁੱਟ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਦੁਕਾਨ ਦੇ ਵਿੱਚ ਚਾਂਦੀ ਸਮੇਤ ਗੱਲੇ 'ਚ ਰੱਖਿਆ ਕੈਸ਼ ਇਹ ਨੌਜਵਾਨ ਚੋਰੀ ਕਰਕੇ ਫਰਾਰ ਹੋ ਗਏ ਨੇ। ਪਰ ਲਗਾਤਾਰ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਬਹੁਤ ਹੀ ਹੈਰਾਨ ਕਰਨ ਵਾਲੀਆਂ ਨੇ। ਪਰ ਜੇਕਰ ਅਜਿਹਾ ਹੀ ਰਿਹਾ ਤੇ ਲੋਕ ਕਿੰਨੇ ਕੁ ਸੇਫ ਨੇ ਤੇ ਕਿੰਨੇ ਕੁ ਲੋਕਾਂ ਦਾ ਸਮਾਨ ਵੀ ਸੇਫ ਹੈ, ਕਿਉਂਕਿ ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਪਿਆ ਤੇ ਬੇਖੌਫ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ।
ਸਾਨੂੰ ਸਵੇਰੇ ਪਤਾ ਲੱਗਿਆ, ਗੁਆਂਢੀਆਂ ਫੋਨ ਗਿਆ ਮੈਨੂੰ ਘਰੇ ਵੀ ਤੁਹਾਡੀ ਸ਼ੌਪ ਦਾ ਸ਼ਟਰ ਪੱਟਿਆ ਪਿਆ, ਤੁਸੀਂ ਆ ਜਾਓ ਜਲਦੀ। ਅਸੀਂ ਆਏ ਤਾਂ ਦੇਖਿਆ, ਫਿਰ ਉਦੋਂ ਮੈਂ ਥਾਣੇ ਗਿਆ, ਥਾਣੇ ਤੋਂ ਰਪਟ ਲਿਖਾ ਕੇ ਫਿਰ ਵਾਪਸ ਆਇਆ। ਹਲੇ ਮੈਂ ਜੋ ਦੇਖਿਆ ਨੁਕਸਾਨ ਉਹ ਹਲੇ ਤੁਸੀਂ ਪਤਾ ਅੰਦਾਜ਼ੇ ਦੇਖਿਆ ਉਹਨਾਂ ਨੇ ਵੀ ਕੀ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਕੁਛ ਦੇਖਿਆ?
ਕੁਛ ਮਾਲ ਪਿਆ ਚਾਂਦੀ ਵਗੈਰਾ ਦਾ, ਕੁਛ ਰੱਖੜੀ ਸੀ ਵੇਚੇ ਦੀ ਸਮਾਨ, ਪੇਮੈਂਟ ਵੀ ਥੋੜੀ ਪਈ ਸੀ, ਉਹ ਲੈ ਗਏ। ਬਾਕੀ ਸ਼ੀਸ਼ੇ ਵਗੈਰਾ ਭੰਨ ਤੋੜ ਕਰਕੇ ਸਾਰਾ ਕੁਛ।
ਕੈਮਰੇ ਦੇ ਵਿੱਚ ਵੀ ਆਏ ਨੇ? ਕਿੰਨੇ ਜਾਣੇ?
ਹਾਂਜੀ, ਇਹ ਦੋ ਜਣੇ ਸੀ, ਕੈਮਰੇ ਵਿੱਚ ਫੋਟੋ ਹੋ ਗਈ ਆ।
ਕਿਹੜੀ ਰੋਡ ਤੇ ਪੈਂਦੀ ਹੈ ਆਪਣੀ ਦੁਕਾਨ?
ਇਹ ਰਾਮੜੀਆ ਗੁਰਦੁਆਰਾ ਰੋਡ ਤੇ ਪੈਂਦੀ ਹੈ ਜੀ, ਬੀਕਾਨੇਰ ਦੇ ਨਾਲ।
ਮੰਗ ਕੀ ਕਰਦੇ ਹੋ?
ਮੰਗ ਸਰਕਾਰ ਤੋਂ ਵੀ ਸਾਡਾ ਨੁਕਸਾਨ ਹੋਇਆ ਦਸ- ਦਵਾਇਆ ਜਾਵੇ ਸਰ।
ਸਾਡੇ ਰਾਤ ਨੂੰ ਦੋ ਵਜੇ ਚੋਰੀ ਹੋ ਗਈ ਜੀ। ਇਹਦੇ ਵਿੱਚ ਭੰਨ ਤੋੜ ਕਾਫੀ ਕਰਕੇ ਸ਼ਟਰ ਤੋੜ ਤੋੜਤਾ ਚੋਰਾਂ ਨੇ ਆ ਕੇ। ਸ਼ਰੇਆਮ ਫੋਟੋਆਂ ਦੇਖ ਰਹੀਆਂ ਨੇ ਵੀ ਕਿਹੜੇ ਕਿਹੜੇ ਚੋਰ ਨੇ, ਉਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ।
ਨੁਕਸਾਨ ਕਿੰਨਾ ਕੁ ਲੱਗਦਾ ਤੁਹਾਨੂੰ?
ਨ- ਨੁਕਸਾਨ ਪੰਜਾਹ ਕੁ ਹਜ਼ਾਰ ਦੇ ਏੜ ਗੇੜ ਹੋਊਗਾ ਜੀ ਵੱਧ ਤੋਂ ਵੱਧ। ਫਿਰ ਹਜੇ ਕੋਈ ਦੇਖਣਾ ਪਊਗਾ, ਦੇਖ ਕੇ ਪਤਾ ਲੱਗੂਗਾ ਜੀ। ਹਾਂਜੀ, ਉਹ ਉਹਨਾਂ ਨੂੰ ਰ-
ਨੱਥ ਪਾਈ ਜਾਵੇ।
ਨੱਥ ਪਾਈ ਜਾਵੇ, ਚੋਰਾਂ ਨੂੰ ਜਲਦੀ ਫੜਿਆ ਜਾਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਕੈਮਰੇ 'ਚ।
ਜੋ ਅੱਜ ਇੱਕ ਘਟਨਾ ਹੋਈ ਹੈ ਰਾਜਨ ਜੁਐਲਰ ਦੇ, ਇਸ ਤੋਂ ਪਹਿਲਾਂ ਵੀ ਦੋ ਤਿੰਨ ਘਟਨਾ ਇੱਕ ਹਫ਼ਤਾ ਪਹਿਲਾਂ ਹੋਈਆਂ ਦੀਆਂ, ਜੋ ਸਦਰ ਬਾਜ਼ਾਰ ਔਰ ਮੇਨ ਲੋਹਾ ਬਾਜ਼ਾਰ ਦੇ ਵਿੱਚ ਹੋਈ ਸੀ। ਪ੍ਰਸ਼ਾਸਨ ਨੇ ਨਾ ਉਹਨਾਂ ਉੱਤੇ ਕੁਝ ਹੋਇਆ ਤੇ ਨਾ ਅੱਜ ਦੀ ਘਟਨਾ ਦੇ ਵਿੱਚ ਹੋਇਆ। ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਉੱਤੇ ਇਹ ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਗਸ਼ਤ ਨਹੀਂ ਹੋ ਰਹੀ। ਵਪਾਰ ਮੰਡਲ ਪੰਜਾਬ ਔਰ ਧੂਰੀ ਇਸ ਗੱਲ ਦਾ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹੈ ਔਰ ਅੱਜ ਅਸੀਂ ਇੱਕ ਮੀਟਿੰਗ ਬੁਲਾਉਣ ਜਾ ਰਹੇ ਹਾਂ। ਜੋ ਪ੍ਰਸ਼ਾਸਨ ਸੁੱਤਾ ਪਿਆ ਹੈ, ਕੋਈ ਕੰਮ ਕਰਨ ਨੂੰ ਤਿਆਰ ਨਹੀਂ, ਕੋਈ ਵਪਾਰੀਆਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਕਿੱਦਾਂ ਸੁਰੱਖਿਅਤ ਰਹਾਂਗੇ? ਕਦੇ ਸਾਡੇ ਸਾਡੇ ਮੰਦਰਾਂ ਦੇ ਉੱਤੇ ਚੋਰੀਆਂ ਕੀਤੀਆਂ ਜਾਂਦੀਆਂ ਨੇ ਖੰਨਾ ਦੇ ਵਿੱਚ, ਕਦੇ ਅੰਮ੍ਰਿਤਸਰ ਦੇ ਵਿੱਚ ਹਮਲਾ ਹੁੰਦਾ ਹੈ। ਇਹ ਪੰਜਾਬ ਦੇ ਵਪਾਰੀਆਂ ਨੂੰ ਅਗਰ ਸਰਕਾਰ ਇਹ ਚਾਹੁੰਦੀ ਹੈ ਵੀ ਇੱਥੇ ਨਾ ਰਹਿਣ, ਤਾਂ ਸਾਨੂੰ ਅਨਾਉਂਸ ਕਰ ਦੇਣ ਵੀ ਪੰਜਾਬ ਦਾ ਵਪਾਰ ਬੰਦ ਕਰਕੇ ਚ- ਚਲੇ ਜਾਓ, ਅਸੀਂ ਆਪਣੇ ਆਪਣੇ ਕਾਰੋਬਾਰ ਬੰਦ ਕਰਕੇ ਚੱਲ ਜਾਂਗੇ। ਲੇਕਿਨ ਇਦਾਂ ਦੇ ਤਸ਼ੱਦਦ ਕਦੇ ਵੀ ਵਪਾਰ ਮੰਡਲ ਔਰ ਕਰਿਆਨਾ ਐਸੋਸੀਏਸ਼ਨ ਪੰਜਾਬ ਬਰਦਾਸ਼ਤ ਨਹੀਂ ਕਰੂਗੀ। ਜੋ ਸੀਐਮ ਸਿਟੀ ਹੋਣ ਦੇ ਬਾਵਜੂਦ ਇੱਕ ਸੀਐਮ ਸਿਟੀ ਸੁਰੱਖਿਅਤ ਨਹੀਂ ਹੈ, ਬਾਕੀ ਅਸੀਂ ਪੰਜਾਬ ਨੂੰ ਕਿੱਦਾਂ ਸੁਰੱਖਿਅਤ ਸਮਝਾਂਗੇ? ਮੈਂ ਸਖਤ ਸ਼ਬਦਾਂ ਦੇ ਵਿੱਚ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦਾ ਹਾਂ ਵੀ ਅਗਰ ਤਾਂ ਇਹਨਾਂ ਚੋਰੀਆਂ ਨੂੰ ਔਰ ਇਹ ਜਿਹੜੀਆਂ ਹੋ ਰਹੀਆਂ ਨੇ ਗੁੰਡਾਗਰਦੀਆਂ ਨੂੰ ਨਹੀਂ ਰੋਕਿਆ ਗਿਆ, ਤਾਂ ਇਹ ਇੱਕ ਦਿਨ ਦੂਰ ਨਹੀਂ ਹੈਗਾ ਜਦੋਂ ਪੂਰਾ ਪੰਜਾਬ ਅਣਮਿੱਥੇ ਸਮੇਂ ਲਈ ਅਸੀਂ ਬੰਦ ਕਰ ਦੇਵਾਂਗੇ।